ਕੱਲ੍ਹ ਇੱਕ ਜੂਨ ਆ। ਕੱਲ੍ਹ ਤੋਂ ਸਿੱਖ ਕੌਮ ਦੇ ਲਈ ਖਾਸ ਤੌਰ ਦੇ ਉੱਤੇ ਔਰ ਸਾਰੇ ਹੀ ਸਿੱਖ ਜਗਤ ਦੇ ਲਈ ਇੱਕ ਅਹਿਮ ਹਫ਼ਤਾ ਸ਼ੁਰੂ ਹੋਣ ਵਾਲਾ ਹੈ, ਜਿਹਨੂੰ ਅਸੀਂ ਘੱਲੂਘਾਰੇ ਦੇ ਨਾਂ ਦੇ ਨਾਲ ਜਾਣਦੇ ਹਾਂ। ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਇੱਕ ਤੋਂ ਲੈ ਕੇ ਛੇ ਜੂਨ ਤੱਕ ਭਾਰਤੀ ਫੌਜ ਵੱਲੋਂ ਦਰਬਾਰ ਸਾਹਿਬ ਸਮੂਹ ਦੇ ਉੱਤੇ ਹਮਲਾ ਕੀਤਾ ਗਿਆ। ਸਿੱਖ ਜਿਹੜੇ ਐਕਟਿਵਿਸਟ ਪੰਜਾਬ ਦੇ ਹੱਕਾਂ ਦੇ ਲਈ, ਸਿੱਖਾਂ ਦੇ ਹੱਕਾਂ ਦੇ ਲਈ ਔਰ ਬਹੁਤਾਤ, ਫਿਰ ਮੈਂ ਸ਼ਬਦ ਵਰਤ ਰਿਹਾ, ਬਹੁਤਾਤ ਪੰਜਾਬ ਦੇ ਹੱਕਾਂ ਦੇ ਲਈ ਧਰਮ ਯੁੱਧ ਮੋਰਚਾ ਲਾ ਕੇ ਬੈਠੇ ਹੀ, ਲੜ ਰਹੇ ਸੀ, ਸੰਘਰਸ਼ ਕਰ ਰਹੇ ਸੀ, ਉਹਨਾਂ ਨੂੰ ਸਰਕਾਰ ਨੇ ਆਪਣੀ ਫੌਜ ਦੀ ਤਾਕਤ ਵਰਤ ਕੇ ਐਲੀਮੀਨੇਟ ਕੀਤਾ। ਜਿੱਥੇ ਉਹਨਾਂ ਜੁਝਾਰੂਆਂ ਨੂੰ ਐਲੀਮੀਨੇਟ ਕੀਤਾ ਔਰ ਸਾਡੇ ਜੁਝਾਰੂਆਂ ਨੇ ਭਾਰਤੀ ਫੌਜ ਦਾ ਮੁਕਾਬਲਾ ਵੀ ਕੀਤਾ, ਉਹ ਇੱਕ ਜੰਗ ਹਿੰਦ ਪੰਜਾਬ ਦਾ ਜਿਹੜਾ ਸੀ ਉਹ ਲੜਿਆ ਗਿਆ। ਉਸ ਦੇ 'ਚ ਡੁੱਲੇ ਲਹੂ ਦਾ ਸਾਨੂੰ ਕੋਈ ਰੋਸ ਨਹੀਂ ਗਾ। ਜਿਹੜੇ ਸਾਡੇ ਯੋਧੇ ਹਿੰਦੁਸਤਾਨ ਦੀ ਫੌਜ ਦਾ ਮੁਕਾਬਲਾ ਕਰਦੇ ਹੋਏ ਸ਼ਹਾਦਤਾਂ ਪ੍ਰਾਪਤ ਕਰ ਗਏ, ਪਰ ਉਸੇ ਦੌਰ ਦੇ ਵਿੱਚ ਬਹੁਤ ਕੁਝ ਇਹੋ ਜਿਹਾ ਵੀ ਵਾਪਰਿਆ ਜਿਨ੍ਹਾਂ ਨੇ ਨਾ ਹਥਿਆਰ ਚੁੱਕੇ ਸੀ, ਨਾ ਉਹ ਧਰਮ ਯੁੱਧ ਮੋਰਚੇ ਦਾ ਹਿੱਸਾ ਸੀ। ਇੱਕ ਆਮ ਸ਼ਰਧਾਲੂਆਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਇੱਥੋਂ ਤੱਕ ਕਿ ਇਹ ਇੰਨੀ ਜ਼ਿਆਦਾ ਨਫ਼ਰਤ ਮਨਾਂ ਦੇ ਵਿੱਚ ਫੋਰਸਿਸ ਨੇ ਪਾਲੀ ਹੋਈ ਸੀ, ਸਰਕਾਰਾਂ ਨੇ ਪਾਲੀ ਹੋਈ ਸੀ ਕਿ ਸਰੀਰ ਤੇ ਖਤਮ ਕੀਤੇ ਹੀ ਕੀਤੇ, ਜਿਹੜੇ ਸ਼ਰਧਾਲੂ ਉੱਥੇ ਆਏ ਸੀ ਉਹ ਤੇ ਖਤਮ ਕੀਤੇ ਹੀ ਕੀਤੇ, ਉਹਦੇ ਨਾਲ ਨਾਲ ਸਿੱਖ ਰੈਫਰੈਂਸ ਲਾਇਬ੍ਰੇਰੀ ਵੀ, ਸਾਡਾ ਜਿਹੜਾ ਖਜ਼ਾਨਾ ਹੈ ਜਿਹਦੇ ਵਿੱਚ ਬਹੁਤ ਸਾਰੇ ਸਾਡੇ ਇਤਿਹਾਸਕ ਡਾਕੂਮੈਂਟਸ ਪਏ ਸੀ, ਉਹਨੂੰ ਵੀ ਜਾਣਬੁੱਝ ਕੇ ਸਾੜ ਕੇ ਸੁਆਹ ਕੀਤਾ ਅਤੇ ਬਹੁਤ ਸਾਰੇ ਡਾਕੂਮੈਂਟ ਉਸ ਅੱਗ ਦੀ ਆੜ ਹੇਠ ਇੱਥੋਂ ਲਿਜਾਏ ਵੀ ਗਏ। ਸੋ ਉਹ ਸਾਰਾ ਹਫ਼ਤਾ ਜਿਹੜਾ ਕੱਲ੍ਹ ਨੂੰ ਸ਼ੁਰੂ ਹੋਣ ਜਾ ਰਿਹਾ। DalKhalsa ਹਰ ਸਾਲ ਪੰਜ ਜੂਨ ਸ਼ਾਮ ਨੂੰ ਘੱਲੂਘਾਰਾ ਯਾਦਗਾਰੀ ਮਾਰਚ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਕਰਦੀ ਆ ਔਰ ਇਸ ਵਾਰ ਵੀ DalKhalsa ਪੰਜ ਜੂਨ ਨੂੰ ਘੱਲੂਘਾਰਾ ਯਾਦਗਾਰੀ ਮਾਰਚ ਬੁਰਜ ਅਕਾਲੀ ਫੂਲਾ ਸਿੰਘ ਤੋਂ ਸ਼ਾਮ ਪੰਜ ਵਜੇ, ਪੰਜ ਜੂਨ ਨੂੰ ਸ਼ਾਮ ਪੰਜ ਵਜੇ ਆਰੰਭ ਕਰੇਗਾ, ਜਿਹੜਾ ਅੰਮ੍ਰਿਤਸਰ ਦੇ ਬਾਜ਼ਾਰਾਂ ਦੇ ਵਿੱਚੋਂ ਦੀ ਹੁੰਦਾ ਹੋਇਆ ਦਰਬਾਰ ਸਾਹਿਬ ਜਾ ਕੇ ਸਮਾਪਤ ਹੋਏਗਾ ਔਰ ਉੱਥੇ ਸ਼ਹੀਦਾਂ ਦੇ ਨਿਮਿਤ ਅਰਦਾਸ ਕੀਤੀ ਜਾਏਗੀ। ਉਸ ਦੇ ਨਾਲ ਹੀ ਛੇ ਜੂਨ ਦਾ ਜਿਹੜਾ ਦਿਨ ਆ, ਜਿਹੜਾ ਕਿ ਇੱਕ ਪੀਕ ਵਾਲਾ ਦਿਨ ਸੀ ਇਸ ਜੰਗ ਦਾ, ਉਸ ਦਿਨ ਦੇ ਉੱਤੇ DalKhalsa ਹਮੇਸ਼ਾ ਹੀ ਬੰਦ ਦਾ ਸੱਦਾ ਦਿੰਦਾ ਆਇਆ। ਇਸ ਵਾਰ ਵੀ ਛੇ ਜੂਨ ਨੂੰ ਅੰਮ੍ਰਿਤਸਰ ਬੰਦ ਦਾ ਸੱਦਾ DalKhalsa ਵੱਲੋਂ ਦਿੱਤਾ ਜਾਂਦਾ ਹੈ। ਇਸ ਬੰਦ ਦੇ ਸੱਦੇ ਨੂੰ ਜਿੱਥੇ ਅੰਮ੍ਰਿਤਸਰ ਵਾਸੀ ਭਰਵਾਂ ਹੁੰਗਾਰਾ ਦਿੰਦੇ ਨੇ, ਔਰ ਕੱਲੀ ਸਿੱਖ ਕੌਮ ਹੀ ਨਹੀਂ, ਅਸੀਂ ਇਹਦੇ ਵਿੱਚ ਖਾਸ ਤੌਰ ਦੇ ਉੱਤੇ ਮੈਂ ਧੰਨਵਾਦ ਵੀ ਕਰਨਾ ਚਾਹਾਂਗਾ ਸਾਡੀ ਦੂਸਰੀ ਕਮਿਊਨਿਟੀਜ਼ ਦੇ ਲੋਕਾਂ ਦਾ, ਚਾਹੇ ਉਹ ਹਿੰਦੂ ਭਰਾ ਹੋਣ, ਚਾਹੇ ਮੁਸਲਮਾਨ ਭਰਾ ਹੋਣ, ਜਿੰਨੇ ਵੀ ਅੰਮ੍ਰਿਤਸਰ ਦੇ ਵਾਸੀ ਨੇ ਉਹ ਆਪਣੇ ਕਾਰੋਬਾਰੀ ਅਦਾਰੇ ਬੰਦ ਕਰਕੇ ਸਾਡਾ ਸਹਿ ਸਾਥ ਦਿੰਦੇ ਆਏ ਨੇ ਔਰ ਸਿੱਖਾਂ ਦੀ ਇਸ ਪੀੜ ਦੇ ਵਿੱਚ ਸ਼ਾਮਲ ਹੁੰਦੇ ਆਏ ਨੇ। ਇਸ ਵਾਰ ਵੀ ਅਸੀਂ ਆਪਣੇ ਉਹਨਾਂ ਭਰਾਵਾਂ ਤੋਂ ਇਹੀ ਆਸ ਰੱਖਾਂਗੇ ਕਿ ਉਹ ਆਪਣੇ ਕਾਰੋਬਾਰੀ ਅਦਾਰੇ ਜਿਹੜੇ ਆ ਉਹ ਬੰਦ ਰੱਖ ਕੇ ਸਾਡੇ ਇਸ ਦਿਨ ਦੇ ਉੱਤੇ ਸਾਡੀ ਪੀੜ ਦੇ ਵਿੱਚ ਸ਼ਾਮਲ ਹੋਣ। ਔਰ ਜਿੱਥੇ ਮੈਂ ਇੱਕ ਸ਼ਬਦ ਵਰਤਿਆ ਕਿ ਜਿੱਥੇ ਅੰਮ੍ਰਿਤਸਰ ਵਾਸੀ ਸਾਡਾ ਪੂਰਾ ਸਹਿਯੋਗ ਦਿੰਦੇ ਆ ਰਹੇ ਨੇ, ਉੱਥੇ ਹੀ ਕੁਝ ਗਲਤ ਫਹਿਮੀਆਂ ਵੀ ਇਸ ਬੰਦ ਨੂੰ ਲੈ ਕੇ ਫੈਲਾਈਆਂ ਜਾਂਦੀਆਂ ਨੇ। ਕੁਝ ਉਹ ਨੇ ਜਿਹੜੀਆਂ ਸਰਕਾਰਾਂ ਵੱਲੋਂ ਪ੍ਰੋਪੇਗੇਟ ਕੀਤੀਆਂ ਜਾਂਦੀਆਂ ਨੇ ਅਤੇ ਕੁਝ ਉਹ ਵੀ ਨੇ ਜਿਹੜੀਆਂ ਕੁਝ ਸਾਡੇ ਇਹ ਭਰਾਵਾਂ ਵੱਲੋਂ ਅਣਜਾਣਪੁਣੇ ਵਿੱਚ ਕਹਿ ਦਿੱਤੀਆਂ ਜਾਂਦੀਆਂ ਨੇ। ਉਹਨਾਂ ਦੇ ਵਿੱਚੋਂ ਇੱਕ ਦੋ ਗੱਲਾਂ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ ਆ ਔਰ ਉਹਦੇ ਉੱਤੇ ਆਪਣਾ ਸਟੈਂਡ ਜਿਹੜਾ ਆ ਉਹ ਵੀ ਕਲੀਅਰ ਕਰਨਾ ਹੈ। ਪਹਿਲੀ ਇਹ ਕਹੀ ਜਾਂਦੀ ਆ ਕਿ ਬੰਦ ਕਰਵਾ ਕੇ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾਂਦਾ। ਬਿਲਕੁਲ ਸਰਾਸਰ ਝੂਠ ਆ। ਕਦੀ ਵੀ ਬੰਦ ਦੀ ਕਾਲ ਨੂੰ ਦਹਿਸ਼ਤ ਦੇ ਮਾਹੌਲ ਦੇ ਨਾਲ ਜੋੜਨਾ ਬੇਤੁਕਾ ਆ। ਅਸੀਂ ਕਿਸੇ ਦੇ ਨਾਲ ਵੀ ਜ਼ੋਰ ਜ਼ਬਰਦਸਤੀ ਨਹੀਂ ਕਰਦੇ। ਅਸੀਂ ਅੰਮ੍ਰਿਤਸਰ ਦੇ ਇਕੱਲੇ ਇਕੱਲੇ ਅਦਾਰੇ ਦੇ ਕੋਲ ਜਾ ਕੇ ਇਹ ਪੂਰਾ ਹਫਤਾ ਉਹਨਾਂ ਨੂੰ ਅਪੀਲ ਕਰਦੇ ਹਾਂ ਅਤੇ ਉਹ ਸਾਡਾ ਸਾਥ ਵੀ ਦਿੰਦੇ ਨੇ, ਪਰ ਇਹਨੂੰ ਦਹਿਸ਼ਤ ਦੇ ਨਾਲ ਜੋੜ ਕੇ ਬੇਤੁਕੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਅਸੀਂ ਕਿਸੇ ਦੇ ਨਾਲ ਧੱਕਾ ਨਹੀਂ ਕਰਦੇ, ਕਿਸੇ ਦੇ ਨਾਲ ਜ਼ੋਰ ਜ਼ਬਰਦਸਤੀ ਨਹੀਂ ਕੀਤੀ ਜਾਂਦੀ ਔਰ ਇਹਨੂੰ ਦਹਿਸ਼ਤ ਕਹਿਣਾ ਇਹ ਇੱਕਦਮ ਬੇਤੁਕਾ। ਦਹਿਸ਼ਤ ਸਗੋਂ ਉਹ ਆ ਜਦੋਂ ਇਸ ਹਫਤੇ ਦੇ ਵਿੱਚ ਮਿਲਟਰੀ ਆਪਣੇ ਹੱਥਾਂ ਦੇ ਵਿੱਚ ਅਸਾਲਟਾਂ ਲੈ ਕੇ ਅੰਮ੍ਰਿਤਸਰ ਦੇ ਚੌਂਕਾਂ ਦੇ ਵਿੱਚ ਆ ਖੜ੍ਹਦੀ ਹੈ। ਦਹਿਸ਼ਤ ਦਾ ਮਾਹੌਲ ਸਰਕਾਰ ਵੱਲੋਂ ਪੈਦਾ ਕੀਤਾ ਜਾਂਦਾ, ਨਾ ਕਿ ਸਾਡੇ ਵੱਲੋਂ। ਦੂਸਰੀ ਗਲਤਫਹਿਮੀ ਇਹ ਪਾਈ ਜਾਂਦੀ ਹੈ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਏਗਾ ਜੀ ਇਸ ਦਿਨ। ਇਹੋ ਜਿਹਾ ਕੁਝ ਨਹੀਂ ਆ। ਅਸੀਂ ਇੱਥੇ ਸਾਫ਼ ਕਰਨਾ ਚਾਹੁੰਦੇ ਹਾਂ ਕਿ ਕਿਸੇ ਵੀ ਤਰ੍ਹਾਂ ਦੀ ਆਵਾਜਾਈ ਨਹੀਂ ਰੋਕੀ ਜਾਏਗੀ। ਹਰ ਬੰਦੇ ਨੂੰ ਫਰੀਡਮ ਆ ਕਿ ਉਹ ਆਪਣੇ ਘਰ ਚੋਂ ਨਿਕਲੇ, ਜਿੱਥੇ ਜਾਣਾ ਚਾਹਵੇ ਉਹ ਜਾ ਸਕਦਾ ਹੈ। ਕਿਸੇ ਨੂੰ ਵੀ ਤੰਗ ਪਰੇਸ਼ਾਨ ਨਹੀਂ ਕੀਤਾ ਜਾਏਗਾ ਅਤੇ ਨਾ ਹੀ ਕਿਸੇ ਵੀ ਤਰ੍ਹਾਂ ਦੀ ਮੈਡੀਕਲ ਸਹੂਲਤਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਜਾਣਗੀਆਂ। ਜਿਹੜੀਆਂ ਦੁਕਾਨਾਂ ਤੋਂ ਦਵਾਈਆਂ ਮਿਲਦੀਆਂ ਨੇ ਉਹ ਦੁਕਾਨਾਂ ਵੀ ਖੁੱਲ੍ਹੀਆਂ ਰਹਿਣਗੀਆਂ, ਹੋਸਪਿਟਲਸ ਖੁੱਲ੍ਹੇ ਰਹਿਣਗੇ। ਸੋ ਇਹ ਸਾਰੇ ਜਿਹੜੇ ਅਦਾਰੇ ਨੇ, ਜਿਹੜੇ ਐਮਰਜੈਂਸੀ ਅਦਾਰੇ ਨੇ, ਉਹ ਖੁੱਲ੍ਹੇ ਰਹਿਣਗੇ। ਅਸੀਂ ਬੰਦ ਦੀ ਕਾਲ ਕਾਰੋਬਾਰੀ ਅਦਾਰਿਆਂ ਨੂੰ ਦਿੰਦੇ ਹਾਂ ਅਤੇ ਕਾਰੋਬਾਰੀ ਅਦਾਰੇ ਵੈਸੇ ਵੀ ਆਪੋ ਆਪਣੇ ਸ਼ਹਿਰ ਦੇ ਮੁਤਾਬਕ ਉਹਨਾਂ ਨੇ ਮਹੀਨੇ ਵਿੱਚ, ਹਫ਼ਤੇ ਵਿੱਚ ਇੱਕ ਦਿਨ ਮਿੱਥਿਆ ਹੁੰਦਾ ਜਦੋਂ ਉਹ ਬੰਦ ਕਰਦੇ ਨੇ, ਅਤੇ ਇਹ ਕਹਿ ਦੇਣਾ ਕਿ ਇੱਕ ਦਿਨ ਬੰਦ ਕਰਨ ਦੇ ਨਾਲ ਸ਼ਹਿਰ ਦਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ, ਇਹ ਵੀ ਬੇਤੁਕੀ ਗੱਲ ਹੈ। ਜੇ ਇੱਕ ਦਿਨ ਬੰਦ ਕਰਨ ਦੇ ਨਾਲ ਇੰਨਾ ਹੀ ਵੱਡਾ ਨੁਕਸਾਨ ਹੁੰਦਾ ਹੈ ਤਾਂ ਮੈਨੂੰ ਲੱਗਦਾ ਹੈ ਫਿਰ ਕੋਈ ਵੀ ਕਾਰੋਬਾਰੀ ਅਦਾਰਾ ਆਪਣੇ ਰੂਟੀਨ ਦੇ ਵਿੱਚ ਉਹ ਦਿਨ ਨਾ ਜੋੜਦਾ ਜਿੱਦਣ ਉਹ ਬੰਦ ਰੱਖਦਾ ਹੈ ਆਪਣੀ ਦੁਕਾਨ। ਸੋ ਕਾਰੋਬਾਰੀ ਅਦਾਰੇ ਬੰਦ ਹੋਣੇ ਨੇ, ਸਕੂਲ ਕਾਲਜਸ ਬੰਦ ਹੋਣੇ ਨੇ, ਜਿਹੜੇ ਇਨਕਮ ਦੇ ਸਾਧਨ ਨੇ ਦੂਸਰੇ ਉਹ ਬੰਦ ਹੋਣੇ ਨੇ, ਬਟ ਕਿਸੇ ਵੀ ਤਰ੍ਹਾਂ ਦੀ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਨਹੀਂ ਹੋਣਗੀਆਂ ਅਤੇ ਨਾ ਹੀ ਕਿਸੇ ਨੂੰ ਆਉਣ ਜਾਣ ਤੋਂ ਡੱਕਿਆ ਜਾਏਗਾ। ਸਗੋਂ ਅਸੀਂ ਇਹ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਆਪਣੇ ਘਰਾਂ ਚੋਂ ਨਿਕਲਣ ਇਸ ਬੰਦ ਦੇ ਦਿਨ ਦੇ ਉੱਤੇ ਔਰ ਆਪਣੇ ਨੇੜੇ ਦੇ ਗੁਰੂ ਘਰਾਂ ਦੇ ਵਿੱਚ ਜਾ ਕੇ ਨਤਮਸਤਕ ਹੋਣ ਔਰ ਜਿਹੜੇ ਸਾਡੇ ਸ਼ਹੀਦ ਹੋਏ ਨੇ ਉਹਨਾਂ ਦੇ ਨਿਮਿਤ ਅਰਦਾਸ ਦੇ ਵਿੱਚ ਸ਼ਾਮਲ ਹੋਣ। ਇਸ ਕਰਕੇ ਇਹ ਜਿਹੜਾ ਬੰਦ ਦਾ ਸੱਦਾ ਹੈ ਉਹ ਦਿੱਤਾ ਜਾਂਦਾ ਹੈ। ਸੋ ਇਹਨੂੰ ਕਹਿਣਾ ਕਿ ਇਹਦੇ ਨਾਲ ਨੁਕਸਾਨ ਹੋਏਗਾ ਜਾਂ ਦਹਿਸ਼ਤ ਦਾ ਮਾਹੌਲ ਸਿਰਜਿਆ ਜਾਏਗਾ, ਇਹ ਬਿਲਕੁਲ ਹੀ ਬੇਤੁਕੀ ਗੱਲ ਆ। ਸੋ ਅਸੀਂ ਇੱਕ ਵਾਰੀ ਫੇਰ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਉਹ ਪੰਜ ਜੂਨ ਸ਼ਾਮ ਪੰਜ ਵਜੇ ਘੱਲੂਘਾਰਾ ਯਾਦਗਾਰੀ ਮਾਰਚ ਵਿੱਚ ਸ਼ਾਮਲ ਹੋਣ। ਉੱਥੇ ਹੀ ਛੇ ਜੂਨ ਨੂੰ ਆਪਣੇ ਕਾਰੋਬਾਰੀ ਅਦਾਰੇ ਬੰਦ ਰੱਖ ਕੇ ਸਾਡੀ ਇਸ ਪੀੜ ਦਾ ਹਿੱਸਾ ਬਣਨ। ਔਰ ਭਾਰਤੀ ਪਾਰਲੀਮੈਂਟ ਚੋਣਾਂ ਦਾ ਨਤੀਜਾ ਚਾਰ ਤਰੀਕ ਨੂੰ ਆਉਣ ਜਾ ਰਿਹਾ ਔਰ ਸ਼ਾਮ ਤੱਕ ਇਹ ਗੱਲ ਕਲੀਅਰ ਹੋਏਗੀ ਕਿ ਕੌਣ ਜਿੱਤਿਆ ਤੇ ਕੌਣ ਹਾਰਿਆ। ਔਰ ਜਿਹੜੇ ਪੰਜਾਬ ਦੇ ਨੁਮਾਇੰਦੇ ਜਿੱਤਣ, ਜਿਹੜੇ ਵੀ ਜਿੱਤਣ, ਮੈਂ ਕੋਈ ਕਿਸੇ ਦਾ ਨਾਂ ਲੈ ਕੇ ਕਿਸੇ ਲਈ ਖਾਸ ਲਈ ਗੱਲ ਨਹੀਂ ਕਰ ਰਿਹਾ, ਕੋਈ ਵੀ ਪੰਜਾਬ ਦਾ ਨੁਮਾਇੰਦਾ ਜਿਹੜਾ ਭਾਰਤੀ ਪਾਰਲੀਮੈਂਟ ਦੀ ਚੋਣਾਂ ਜਿੱਤੇ, ਉਹਦੇ ਮਨ ਦੇ ਵਿੱਚ ਇਹ ਭਾਵਨਾ ਹੁੰਦੀ ਹੈ ਕਿ ਉਹ ਧੰਨਵਾਦ ਕਰਨ ਦੇ ਲਈ, ਖੁਸ਼ੀ ਇਜ਼ਹਾਰ ਕਰਨ ਦੇ ਲਈ ਦਰਬਾਰ ਸਾਹਿਬ ਨਤਮਸਤਕ ਹੋਣ ਆਉਂਦਾ ਹੈ। ਸੋ ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਹੱਥ ਬੰਨ੍ਹ ਕੇ ਕਿ ਇਹ ਹਫ਼ਤਾ ਸਾਡੇ ਲਈ ਬੜਾ ਸੈਂਸਿਟਿਵ ਹੈ, ਤੁਸੀਂ ਆਪਣੀ ਖੁਸ਼ੀ ਦੋ ਦਿਨ ਬਾਅਦ ਮਨਾ ਲੈਣੀ। ਕੋਈ ਵੀ ਨੁਮਾਇੰਦਾ ਜਿਹੜਾ ਭਾਰਤੀ ਪਾਰਲੀਮੈਂਟ ਜਿੱਤੇ, ਉਹ ਪੰਜ ਤੇ ਛੇ ਤਰੀਕ ਨੂੰ ਜਾਂ ਚਾਰ ਤਰੀਕ ਦੀ ਸ਼ਾਮ ਨੂੰ ਖੁਸ਼ੀ ਮਨਾਉਣ ਦਰਬਾਰ ਸਾਹਿਬ ਨਾ ਆਵੇ। ਵੈਸੇ ਆਉਣਾ ਆ ਤੇ ਕਿਸੇ ਨੂੰ ਮਨਾਹੀ ਨਹੀਂ ਗੀ, ਨਤਮਸਤਕ ਹੋਣ ਕਿਸੇ ਨੇ ਆਉਣਾ ਹੈ, ਨਾਰਮਲ ਰੂਟੀਨ ਦੇ ਵਿੱਚ ਕੋਈ ਆਉਂਦਾ ਜਾਂਦਾ, ਕਿਸੇ ਨੂੰ ਮਨਾਹੀ ਨਹੀਂ ਗੀ, ਪਰ ਖਾਸ ਖੁਸ਼ੀ ਮਨਾਉਣ ਦੇ ਲਈ ਦਰਬਾਰ ਸਾਹਿਬ ਆਉਣਾ ਇਹ ਸਾਡੇ ਜ਼ਖਮਾਂ 'ਤੇ ਲੂਣ ਛਿੜਕਣ ਵਾਲਾ ਕੰਮ ਕਰੇਗਾ ਉੱਦਣ ਵੀ ਜਿਹੜੀ ਭਾਰਤੀ ਫੌਜ ਨੇ ਹਮਲਾ ਕੀਤਾ, ਜਿਸ ਭਾਰਤੀ ਸਿਸਟਮ ਨੇ ਹਮਲਾ ਕੀਤਾ, ਉਸੇ ਦੇ ਹੀ ਨੁਮਾਇੰਦੇ ਬਣ ਕੇ ਉਹਨਾਂ ਦੀਆਂ ਹੀ ਸਿਸਟਮ ਦੇ ਅਧੀਨ ਜਿੱਤੀਆਂ ਵੋਟਾਂ ਤੋਂ ਬਾਅਦ ਤੁਸੀਂ ਦਰਬਾਰ ਸਾਹਿਬ ਸਮੂਹ ਦੇ ਉੱਤੇ ਵਿੱਚ ਖੁਸ਼ੀ ਮਨਾਉਣ ਆਓ, ਖਾਸ ਤੌਰ 'ਤੇ ਉਸੇ ਦਿਨ ਜਿੱਦਣ ਦਰਬਾਰ ਸਾਹਿਬ ਦੇ ਉੱਤੇ ਹਮਲਾ ਆਇਆ ਹੋਵੇ, ਇਹ ਸਾਨੂੰ ਕਦੀ ਵੀ ਮਨਜ਼ੂਰ ਨਹੀਂ ਗਾ। ਸੋ ਅਸੀਂ ਉਹਨਾਂ ਨੂੰ ਦੋਵੇਂ ਹੱਥ ਬੰਨ੍ਹ ਕੇ ਅਪੀਲ ਕਰਦੇ ਹਾਂ ਕਿ ਅਸੀਂ ਕਿਸੇ ਨੂੰ ਦਰਬਾਰ ਸਾਹਿਬ ਆਉਣੋਂ ਨਹੀਂ ਡੱਕ ਰਹੇ, ਜੀ ਸਦਕੇ ਆਉਣ, ਪਰ ਜੇ ਖੁਸ਼ੀ ਮਨਾਉਣ ਆਉਣਾ ਆ ਫਿਰ ਦੋ ਦਿਨ ਰੁਕ ਕੇ ਆਉਣ, ਅਦਰਵਾਈਜ਼ ਜਿਹੜਾ ਆਪਣੇ ਨਾਰਮਲ ਰੂਟੀਨ ਦੇ ਵਿੱਚ ਆਉਂਦਾ ਆ ਉਹ ਜੀ ਸਦਕੇ ਆ ਸਕਦਾ। ਉਹਨੂੰ ਅੰਮ੍ਰਿਤਸਰ ਸਾਹਿਬ ਬੰਦ ਰਹੇਗਾ ਔਰ ਇਸ ਬੰਦ ਦੇ ਵਿੱਚ ਮੈਂ ਫੇਰ ਰਿਪੀਟ ਕਰ ਰਿਹਾ, ਆਵਾਜਾਈ ਨਹੀਂ ਬੰਦ ਰਹੇਗੀ, ਆਵਾਜਾਈ ਚੱਲਦੀ ਰਹੇਗੀ। ਮੈਡੀਕਲ ਸਹੂਲਤਾਂ ਵਾਲੇ ਜਿੰਨੇ ਅਦਾਰੇ ਨੇ, ਹੌਸਪੀਟਲ ਨੇ, ਚਾਹੇ ਦਵਾਈਆਂ ਦੀਆਂ ਦੁਕਾਨਾਂ ਨੇ, ਉਹ ਖੁੱਲ੍ਹੀਆਂ ਰਹਿਣਗੀਆਂ। ਉਸ ਤੋਂ ਇਲਾਵਾ ਜਿੰਨੇ ਵੀ ਸਰਕਾਰੀ ਤੇ ਪ੍ਰਾਈਵੇਟ ਅਦਾਰੇ ਨੇ, ਕਾਰੋਬਾਰੀ ਅਦਾਰੇ, ਚਾਹੇ ਉਹ ਬੈਂਕਾਂ ਹੋਣ, ਚਾਹੇ ਪੈਟਰੋਲ ਪੰਪ ਹੋਣ, ਚਾਹੇ ਨੋਰਮਲ ਦੁਕਾਨਾਂ ਹੋਣ, ਸਕੂਲ ਹੋਣ, ਕਾਲਜਿਸ ਹੋਣ, ਇਹ ਸਾਰੇ ਅਦਾਰੇ ਜਿਹੜੇ ਆ ਉਹ ਛੇ ਜੂਨ ਨੂੰ ਅੰਮ੍ਰਿਤਸਰ ਸ਼ਹਿਰ ਦੇ ਬੰਦ ਰਹਿਣਗੇ। ਔਰ ਅਸੀਂ ਆਪਣੇ ਸ਼ਹਿਰ ਵਾਸੀਆਂ ਤੋਂ ਇਸ ਗੱਲ ਦੀ ਆਸ ਰੱਖਦੇ ਹਾਂ ਔਰ ਸਾਨੂੰ ਉਮੀਦ ਵੀ ਆ, ਕਿਉਂਕਿ ਉਹ ਪਿਛਲੇ ਲੰਬੇ ਸਮੇਂ ਤੋਂ ਸਾਡਾ ਸਹਿਯੋਗ ਦਿੰਦੇ ਆ ਰਹੇ ਨੇ। ਔਰ ਫਿਰ ਦੁਬਾਰਾ ਮੈਂ ਖਾਸ ਤੌਰ ਦੇ ਉੱਤੇ ਧੰਨਵਾਦ ਕਰਨਾ ਚਾਹੁੰਦਾ ਆਪਣੀ ਹਿੰਦੂ ਕਮਿਊਨਿਟੀ ਦਾ, ਕਿਉਂਕਿ ਸ਼ਹਿਰ ਦੇ ਵਿੱਚ ਬਹੁਤਾਤ ਕਾਰੋਬਾਰ ਉਹਨਾਂ ਕੋਲ ਨੇ। ਸੋ ਜਿਸ ਤਰੀਕੇ ਦੇ ਨਾਲ ਉਹ ਸਹਿਯੋਗ ਦਿੰਦੇ ਆਏ ਨੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਔਰ ਅੱਗੇ ਤੋਂ ਵੀ ਆਸ ਰੱਖਦੇ ਹਾਂ ਕਿ ਉਹ ਸਾਡੀ ਇਸ ਪੀੜ ਦੇ ਵਿੱਚ ਸ਼ਾਮਲ ਰਹਿਣਗੇ, ਆਪਣੇ ਕਾਰੋਬਾਰੀ ਅਦਾਰੇ ਜਿਹੜੇ ਆ ਉਹ ਬੰਦ ਰੱਖਣਗੇ।